ਐਸਐਸਪੀ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਐਸਪੀ ਡੀ ਸ਼੍ਰੀ ਅਸ਼ੋਕ ਕੁਮਾਰ ਸ਼ਰਮਾ, ਐਸਪੀ ਐਚ ਸ਼੍ਰੀ ਰਜੇਸ਼ ਕੁਮਾਰ ਛਿੱਬਰ, ਡੀਐਸਪੀ ਸਰਦਾਰ ਸਤਬੀਰ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਨ ਲਈ ਧਨੌਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਕਿਸਾਨਾਂ ਦੀਆਂ ਮੋਟਰਾਂ ਤੋਂ ਚੋਰੀ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ। ਇਸ ਸਬੰਧੀ ਧਨੌਲਾ ਦੇ ਮੁੱਖ ਅਫਸਰ ਇੰਸਪੈਕਟਰ ਜਗਜੀਤ ਸਿੰਘ ਘੁਮਾਣ ਨੇ ਦੱਸਿਆ ਕਿ ਪਿਛਲੇ ਦਿਨਾਂ ਵਿੱਚ ਕਿਸਾਨਾਂ ਨੇ ਖੇਤਾਂ ਵਿੱਚ ਬਿਜਲੀ ਦੀਆਂ ਮੋਟਰਾਂ ਤੋਂ ਕੇਬਲ ਕੱਟਣ ਦੀਆਂ ਸ਼ਿਕਾਇਤਾਂ ਦਿੱਤੀਆਂ ਸਨ ਤੇ ਪੁਲਿਸ ਪਾਰਟੀ ਦੀ ਟੀਮ ਨੇ ਮੁਸਤੈਦੀ ਦਿਖਾਉਂਦੇ ਹੋਏ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਸੌ ਕਿਲੋ ਤੋਂ ਵੱਧ ਤਾਂਬਾ ਬਰਾਮਦ ਕੀਤਾ ਗਿਆ।
ਪ੍ਰੈਸ ਕਾਨਫਰੰਸ ਰੱਖੀ।
ਧਨੌਲਾ ਪੁਲਿਸ ਵੱਲੋਂ ਪਿਛਲੇ ਦਿਨੀ ਇਲਾਕੇ ਵਿੱਚ ਜੋ ਕੇਬਲਾਂ ਚੋਰੀ ਹੋ ਰਹੀਆਂ ਸਨ ਮੋਟਰਾਂ ਦੀਆਂ, ਉਹਨਾਂ ਦੇ ਮੁਸਤੈਦੀ ਨਾਲ ਕਾਰਵਾਈ ਕਰਦੇ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਗਏ ਹਨ। ਆਪਾਂ ਐਸਐਚਓ ਸਾਹਿਬ ਸਰਦਾਰ ਜਗਜੀਤ ਸਿੰਘ ਘੁਮਾਣ ਜੀ ਨਾਲ ਗੱਲ ਕਰਦੇ ਹਾਂ ਇਸ ਸੰਬੰਧੀ ਵੀ ਕੀ ਗੱਲਬਾਤ ਆ, ਕੀ ਮਸਲਾ ਹੈ।
ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਮਾਮਲਾ, ਕੀ ਗੱਲਬਾਤ ਹੈ?
ਇਹ ਮਿਤੀ ਤਿੰਨ ਤਰੀਕ ਨੂੰ ਜੀ ਅਸੀਂ ਕ੍ਰਿਸ਼ਨ ਕੁਮਾਰ ਸਾਡੇ ਕੋਲ ਆ ਕੇ ਉਹਨੇ ਸਾਨੂੰ ਬਿਆਨ ਤਹਿਰੀਰ ਕਰਾਇਆ ਕਿ ਸਾਡੀਆਂ ਮੋਟਰਾਂ ਦੇ ਉੱਤੋਂ ਕੇਬਲ ਤਾਰਾਂ ਵੱਢ ਕੇ ਵੇਚਣ ਦੇ ਜਿਹੜੇ ਬੰਦੇ ਸੀਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਅਸੀਂ ਜੀ ਪਰਚਾ ਦਰਜ ਕਰਕੇ ਉਸੇ ਦਿਨ ਇੱਕ ਬੰਦੇ ਨੂੰ ਇਹਦੇ ਵਿੱਚ ਸੁਖਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ, ਜਿਸ ਦੇ ਕਬਜ਼ੇ ਵਿੱਚੋਂ ਸਾਨੂੰ ਇੱਕ ਮੋਟਰਸਾਈਕਲ ਬਦੌਰ ਬਗੈਰ ਨੰਬਰੀ ਤੇ ਦਸ ਕਿਲੋ ਤਾਂਬਾ ਸਾਨੂੰ ਬਰਾਮਦ ਹੋਇਆ ਜੀ। ਫਿਰ ਉਹ ਸੁਖਵਿੰਦਰ ਸਿੰਘ ਦੀ ਪੁੱਛਗਿੱਛ ਅਸੀਂ ਡੂੰਘਾਈ ਨਾਲ ਕੀਤੀ ਜਦੋਂ, ਕਿਉਂਕਿ ਕਾਫੀ ਲੋਕਾਂ ਨੇ ਸਾਨੂੰ ਇਲਾਕੇ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਨੇੜੇ ਨੇੜੇ ਪਿੰਡਾਂ ਦੇ ਵਿੱਚ, ਜਿਵੇਂ ਭੂਰੇ ਕੁੱਬੇ ਹੋ ਗਿਆ ਜੀ, ਆਪਣਾ ਕਾਲੇ ਕੇ ਹੋ ਗਿਆ, ਕੋਟਦੂਨਾ ਹੋ ਗਿਆ। ਤੇ ਉਸ ਤੇ ਅਸੀਂ ਗਹਿਰਾਈ ਨਾਲ ਜਾਂਚ ਕਰਦੇ ਹੋਏ ਸਾਨੂੰ ਇਹਦੀ ਸੁਖਵਿੰਦਰ ਸਿੰਘ ਦੀ ਜਦੋਂ ਪੁੱਛਗਿੱਛ ਕੀਤੀ ਅਸੀਂ, ਇਹਨੇ ਸਾਨੂੰ ਇੱਕ ਬੰਦੇ ਦਾ ਨਾਮ ਅਰਸ਼ਦੀਪ ਸਿੰਘ ਦਾ ਨਾਮ ਲਿਆ, ਆਪਦੇ ਦੋਸਤ ਦਾ। ਉਹਨੇ ਸਾਨੂੰ ਦੱਸਿਆ ਵੀ ਅਸੀਂ ਵੀ ਉਹ ਅਰਸ਼ਦੀਪ ਵੀ ਸਾਡੇ ਨਾਲ ਤਾਰਾਂ ਚੋਰੀ ਕਰਨ ਆਉਂਦਾ ਹੁੰਦਾ ਸੀਗਾ। ਅਸੀਂ ਉਹਨੂੰ ਉਹਦੇ ਬਿਆਨ ਤੇ ਨਾਮਜ਼ਦ ਕਰਕੇ ਪੁੱਛਗਿੱਛ ਤੇ ਉਹਨੂੰ ਅਸੀਂ ਪੰਜ ਤਰੀਕ ਨੂੰ ਕਾਬੂ ਕੀਤਾ ਅਰਸ਼ਦੀਪ ਨੂੰ ਜੀ। ਅਰਸ਼ਦੀਪ ਨੂੰ ਉਸੇ ਦਿਨ ਹੀ ਉਹਦੀ ਪੁੱਛਗਿੱਛ ਤੇ ਅਸੀਂ ਇੱਕ ਹੋਰ ਇਹਨਾਂ ਦਾ ਸਾਥੀ ਸੁਖਵਿੰਦਰ ਸਿੰਘ, ਉਹਨੂੰ ਅਸੀਂ ਨਾਮਜ਼ਦ ਕੀਤਾ। ਤੇ ਉਹਨਾਂ ਤੋਂ ਅਸੀਂ ਪੁੱਛਗਿੱਛ ਕਰਨ ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਵਾਹਵਾ ਤਾਰਾਂ ਲਗਾਤਾਰ ਹੀ ਪੰਦਰਾਂ ਵੀਹ ਦਿਨਾਂ ਤੋਂ ਆ ਰਹੇ ਸੀਗੇ ਇਹ, ਤੇ ਉਹ ਤਾਰਾਂ ਇਹਨਾਂ ਨੇ ਆਪਣਾ ਜਿਹੜੀ ਨਹਿਰ ਆ ਗਈ ਹਰੀਗੜ੍ਹ ਵਾਲੀ, ਉਹਦੇ ਕਿਤੇ ਝਾੜੀਆਂ 'ਚ ਲੁਕਾ ਛੁਪਾ ਕੇ ਰੱਖੀਆਂ ਹੋਈਆਂ ਨੇ। ਅਸੀਂ ਇਹਨਾਂ ਦੇ ਬਿਆਨ ਤੇ ਇਹਨਾਂ ਨੂੰ ਨਾਲ ਲਿਜਾ ਕੇ ਉੱਥੇ ਇਹਨਾਂ ਦੀ ਹਾਜ਼ਰੀ ਵਿੱਚ ਦੋ ਪਲਾਸਟਿਕ ਦੀਆਂ ਬੋਰੀਆਂ ਝਾੜੀਆਂ ਦੇ ਵਿੱਚੋਂ ਕਢਵਾਈਆਂ, ਜਿਨ੍ਹਾਂ ਦਾ ਵਜ਼ਨ ਕਰਨ ਤੇ ਸਾਨੂੰ ਕਰੀਬ ਕਰੀਬ ਚੁਰਾਨਵੇਂ ਕਿਲੋ ਚਾਰ ਸੌ ਗ੍ਰਾਮ ਤਾਂਬਾ ਹੋਰ ਬਰਾਮਦ ਹੋਇਆ, ਜੋ ਕਿ ਜਲਿਆ ਹੋਇਆ ਸੀਗਾ। ਕਿਉਂਕਿ ਇਹਦੀ ਇੱਕ ਇਹ ਨਿਸ਼ਾਨੀ ਆ ਵੀ ਮੌਕੇ ਤੇ ਹੀ ਜਦੋਂ ਚੋਰੀ ਕਰਦੇ ਆ, ਵੱਢਦੇ ਆ ਕੇਬਲਾਂ, ਉਹਨੂੰ ਉੱਥੇ ਹੀ ਸਾੜ ਲੈਂਦੇ ਆ, ਸਾੜ ਕੇ ਉਹਦਾ ਤਾਂਬਾ ਕੱਢ ਲੈਂਦੇ ਆ। ਉਹ ਸਾਨੂੰ ਬਰਾਮਦ ਹੋਇਆ ਜੀ ਤੇ ਇੱਕ ਵੱਡੀ ਸਫਲਤਾ ਸਾਡੇ ਹੱਥ ਲੱਗੀ ਆ।
ਦੋ ਬੰਦਿਆਂ ਨੂੰ ਅਸੀਂ ਅੱਜ ਮਾਨਯੋਗ ਕੋਰਟ 'ਚ ਪੇਸ਼ ਕੀਤਾ ਸੀਗਾ। ਉਹਨਾਂ ਨੂੰ ਰਿਮਾਂਡ ਤੇ ਚੱਲ ਰਹੇ ਸੀ ਸਾਡੇ ਕੋਲ, ਉਹਨਾਂ ਨੂੰ ਜੁਡੀਸ਼ੀਅਲ ਭੇਜਤਾ ਅੱਜ ਤੇ ਵਧੀਆ ਸਾਡੇ ਇੱਕ।
ਸਰ, ਇਹ ਮਤਲਬ ਕੀ ਕਰਦੇ ਸੀਗੇ? ਨਸ਼ੇ ਕਰਨ ਦੇ ਆਦੀ ਨੇ, ਇਹਨਾਂ ਨੂੰ ਵੇਚਦੇ ਸੀਗੇ ਜਾਂ ਕੋਈ ਹੋਰ ਪਰਪਜ਼ ਲਈ ਚੋਰੀ ਕਰਦੇ ਸੀ?
ਨਹੀਂ ਨਹੀਂ ਜੀ, ਇਹਨਾਂ ਦਾ ਪਿਛੋਕੜ ਪਤਾ ਕੀਤਾ, ਇਹਨਾਂ ਦੇ ਪਰਚੇ ਵੀ ਦਰਜ ਹੈਗੇ ਪਹਿਲਾਂ ਚੋਰੀ ਦੇ। ਇੰਨਾ ਵਾਜਬਾ ਇਹਨਾਂ ਦਾ ਪਿੰਡ ਹੈਗਾ, ਇਹ ਸੰਗਰੂਰ ਇਲਾਕੇ 'ਚ ਪੈਂਦਾ। ਨਸ਼ਾ ਕਰਦੇ ਆ ਮੁੰਡੇ, ਵੀਹ ਪੱਚੀ ਸਾਲ ਦੇ ਹੈਗੇ ਆ ਸਾਰੇ, ਆਦੀ ਆ ਨਸ਼ਾ ਕਰਨ ਦੇ। ਇਸ ਕਰਕੇ ਹੀ ਇਹ ਇੱਧਰ ਜਾਣੀ ਕਿ ਆਪਣੇ ਨਸ਼ੇ ਦੇ ਜੁਗਾੜ ਕਰਨ ਲਈ ਇਹ ਚੋਰੀ ਕਰਦੇ ਸੀ।
ਤੇ ਇਹ ਸਰ ਕਿ ਕਿਸ ਨੂੰ ਵੇਚਦੇ ਸੀਗੇ? ਕੋਈ ਉਹਦੀ ਵੀ ਪੁੱਛ ਪੜਤਾਲ ਹੋ ਰਹੀ ਹੈ ਵੀ ਵੇਚਦੇ ਕਿੱਥੇ ਸੀਗੇ? ਤੇ
ਹਾਂਜੀ ਹਾਂਜੀ, ਜਦੋਂ ਇਹਨਾਂ ਨੇ ਇਥੋਂ ਵੱਢੀਆਂ ਤਾਰਾਂ ਕਰੀਬ ਉੱਥੇ ਇਹਨਾਂ ਨੇ ਲਿਆ ਕੇ ਰੱਖੀਆਂ। ਇੱਕ ਇਹਨਾਂ ਨੇ ਕਿਸੇ ਦਾ ਨਾਂ ਲਿਆ ਕਰਨੈਲ ਦਾ, ਫੇਰੀ ਵਾਲਾ ਸੀ ਕਹਿੰਦੇ ਉਹ, ਉਹਨੂੰ ਪੰਦਰਾਂ ਵੀਹ ਕਿਲੋ ਤਾਰਾਂ ਅਸੀਂ ਦਿੱਤੀਆਂ ਸੀਗੀਆਂ। ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਕੌਣ ਆ।
ਕੋਈ ਨਸ਼ਿਆਂ ਬਾਰੇ ਵੀ ਪੜਤਾਲ ਕਰੋਗੇ ਵੀ ਕਿੱਥੋਂ ਲੈ ਕੇ ਆਉਂਦੇ ਨੇ ਜਾਂ ਕੀ ਕਰਦੇ ਨੇ, ਉਹ ਵੀ ਪੜਤਾਲ ਚੱਲੂਗੀ ਤੁਹਾਡੇ ਵੱਲੋਂ?
ਬਿਲਕੁਲ ਜੀ ਬਿਲਕੁਲ, ਅਸੀਂ ਪਤਾ ਕਰ ਰਹੇ ਹਾਂ ਇਹਨਾਂ ਤੋਂ ਵੀ ਕੌਣ ਸਾਨੂੰ ਨਸ਼ਾ ਦਿੰਦਾ ਸੀ, ਕੌਣ ਕਰਾਉਂਦਾ।
ਸਰ, ਹੁਣ ਤੱਕ ਦਸ ਜਾਂ ਬਾਰਾਂ ਚੋਰੀਆਂ ਆਪਣੇ ਇਲਾਕੇ 'ਚ ਤਾਰਾਂ ਦੀਆਂ ਜਿਹੜੀਆਂ ਹੋਈਆਂ, ਕੀ ਉਹ ਮੰਨੇ ਨੇ ਇਹ ਇੱਥੋਂ ਵਾਲੀਆਂ?
ਹਾਂ ਮੰਨੇ ਨੇ ਜੀ, ਇਹ ਭੂਰੇ ਕੁੱਬੇ ਤੋਂ ਮੰਨੇ ਨੇਗੇ। ਇਹ ਮਹੀਨੇ ਦੇ ਵਿੱਚ ਵਿੱਚ ਆਏ ਨੇ, ਗੈਪ ਪਾ ਕੇ, ਤਿੰਨ ਚਾਰ ਦਿਨ ਦਾ ਗੈਪ ਪਾ ਕੇ ਆਉਂਦੇ ਸੀਗੇ। ਕੋਟਦੁੰਨੇ ਤੋਂ ਜੀ ਤੇ ਕਾਲੇ ਕੇ ਤੋਂ ਜੀ, ਭੈਣੀ ਮਹਿਰਾਜ ਤੋਂ।
ਠੀਕ ਹੈ ਸਰ।
ਇਹਦੇ ਨਾਲ ਤਾਂ ਲੋਕਾਂ ਨੂੰ ਬੜਾ ਰਾਹਤ ਮਹਿਸੂਸ ਹੋਊਗੀ।
ਰਾਹਤ ਹੋ ਗਈ ਮਹਿਸੂਸ ਹੋਈ। ਸਾਡੇ ਕੋਲੇ ਬਹੁਤ ਲੋਕ ਆਉਂਦੇ ਸ਼ਿਕਾਇਤ ਲੈ ਕੇ। ਜਿਹੜਾ ਇੱਕ ਇਹ ਗਰੋਹ ਸੀਗਾ, ਇਹ ਇਲਾਕੇ 'ਚ ਸਰਗਰਮ ਸੀਗਾ, ਚੋਰੀਆਂ ਕਰਦਾ ਸੀਗਾ, ਉਹ ਅਸੀਂ ਫੜ ਲਿਆ। ਔਰ ਜਦੋਂ ਦੇ ਫੜੇ ਨੇ ਥਾਂ ਤਾਂ ਟਿਕਿਆ ਹੋਇਆ ਹੈਗਾ।
ਹੋਰ ਤੁਸੀਂ ਸੁਨੇਹਾ ਹੋਰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਇਦਾਂ ਦੇ ਕ੍ਰਾਈਮ ਕਰਦੇ ਹੈ?
ਕ੍ਰਾਈਮ ਕਰਨ ਵਾਲਿਆਂ ਤਾਂ ਮੇਰੇ ਸਾਰਿਆਂ ਨੂੰ ਇਹੀ ਸੁਨੇਹਾ ਹੈਗਾ ਵੀ ਆਪਦਾ ਜ਼ਿੰਦਗੀ ਲਾਈਨ ਤੇ ਲੈ ਕੇ ਆਓ, ਕੋਈ ਫਾਇਦਾ ਨਹੀਂਗਾ ਆਪਦੇ ਘਰਦਿਆਂ ਦੀ ਬਦਨਾਮੀ, ਨਾਲੇ ਆਪਣੀ ਸਿਹਤ ਖਰਾਬ ਕਰਨੀ, ਚੋਰੀਆਂ ਕਰਨੀਆਂ ਜਾ ਕੇ ਰਾਤਾਂ ਨੂੰ, ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜਾਏ, ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਣਗੇ। ਨੌਜਵਾਨ ਬੱਚੇ ਨੇ, ਗਲਤ ਸੰਗਤ 'ਚ ਪੈ ਗਏ। ਮੈਂ ਤਾਂ ਇਹਨਾਂ ਨੂੰ ਇਹ ਵੀ ਕਹਿਣਾ ਗਾ, ਕਹਿੰਦਾ ਵੀ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਗਾ, ਪਹਿਲਾਂ ਵੀ ਅਸੀਂ ਨਸ਼ਾ ਛੁਡਾਉਣ ਵਾਸਤੇ ਸਾਡੇ ਮਾਨਯੋਗ ਐਸਐਸਪੀ ਸ੍ਰੀ ਸਰਫਰਾਜ਼ ਆਲਮ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਨੇ ਕਿ ਅਸੀਂ ਓਟ ਸੈਂਟਰਾਂ ਦੇ ਵਿੱਚ ਭਰਤੀ ਕਰਵਾ ਰਹੇ ਹਾਂ, ਮੈਡੀਸਨ ਦਵਾ ਰਹੇ ਹਾਂ। ਤੇ ਇੱਕ ਪਿੱਛੇ ਜਿਹੇ ਅਸੀਂ ਪੰਦਰਾਂ ਗ੍ਰਾਮ ਦਾ ਪਰਚਾ ਦਿੱਤਾ ਸੀ ਨਿਰਮਲ ਸਿੰਘ ਨਿੰਮਾ ਤੇ, ਉਹਨਾਂ ਨੇ ਵੀ ਸਾਨੂੰ ਇੱਕ ਸਾਡੇ ਨਾਲ ਵਾਅਦਾ ਕਰਕੇ ਗਿਆ ਸੀ ਮੁੰਡਾ ਵੀ ਮੈਂ ਨਸ਼ਾ ਛੱਡ ਦਾਂਗਾ ਜੀ। ਇਸ ਕਰਕੇ ਜਿਵੇਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਇਹੋ ਜਿਹੇ ਬੱਚਿਆਂ ਤੋਂ ਅਸੀਂ ਉਮੀਦ ਕਰਦੇ ਵੀ ਨਸ਼ਾ ਛੱਡ ਦਿਓ, ਕੁਛ ਨਹੀਂ ਰੱਖਿਆ ਇਹਨਾਂ 'ਚ, ਆਪਣੀ ਜ਼ਿੰਦਗੀ ਸਹੀ ਲਾਈਨ ਤੇ ਲੈ ਕੇ ਆਓ।
ਧੰਨਵਾਦ ਜੀ। ਧਨੌਲਾ ਮੰਡੀ ਤੋਂ ਸੰਜੀਵ ਗਰਗ ਕਾਲੀ।